ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਜਿੰਨੀ ਸਰੋਤ ਤੇ ਸੁਣ ਰਹੇ ਨੇ ਔਰ ਖਾਸ ਤੌਰ ਤੇ ਤਨਬਾਦ ਮੀਡੀਆ ਵਾਲੇ ਵੀਰਾਂ ਦਾ ਵੀ ਜਿਹੜੇ ਅੱਜ ਬਰਸਾਤ ਦੇ ਮੌਸਮ 'ਚ ਵੀ ਇੱਥੇ ਪਖ ਲੈਂਡ ਵਾਸਤੇ ਆਏ ਨੇ ਅੱਜ ਜ਼ੋਨ ਡੀ ਵਿਖੇ ਭਾਜਪਾ ਕੌਂਸਲਰਸ ਵੱਲੋਂ ਟਾਈਮ ਲਿੱਤਾ ਗਿਆ ਸੀ ਵੀ ਉਹਨਾਂ ਨੇ ਆਪਣੀਆਂ ਕੁਝ ਮੁਸ਼ਕਲਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਨੀਆਂ ਚਾਹੁੰਦੇ ਨੇ ਔਰ ਉਹਨਾਂ ਨੂੰ 10 ਵਜੇ ਦਾ ਟਾਈਮ ਦਿੱਤਾ ਗਿਆ ਸੀ ਔਰ ਬਕਾਇਦਾ ਮੈਂ ਸਪੈਸ਼ਲੀ ਉਹਨਾਂ ਨੂੰ ਮਿਲਣ ਵਾਸਤੇ ਉੱਥੇ ਪਹੁੰਚੀ ਸੀ ਔਰ ਬੜੀ ਅچھے ਤਰੀਕੇ ਦੇ ਨਾਲ ਉਹਨਾਂ ਦੀ ਜਿੰਨੀਆਂ ਦਿੱਕਤਾਂ ਸੀ ਸੁਣੀਆਂ ਜਾ ਰਹੀਆਂ ਨੇ ਤੁਸੀਂ ਕੱਲੀ ਕੱਲੀ ਵੀਡੀਓ ਮੇਰੇ ਤੋਂ ਲੈ ਸਕਦੇ ਹੋ ਜਿਹੜੀ ਉਹਨਾਂ ਨਾਲ ਗੱਲਬਾਤ ਹੋ ਰਹੀ ਆ ਔਰ ਕਿਸ ਤਰੀਕੇ ਨਾਲ ਉਹਨਾਂ ਦੀ ਕੱਲੀ ਕੱਲੀ ਗੱਲ ਸੁਣ ਕੇ ਕੋਸ਼ਿਸ਼ ਕੀਤੀ ਗਈ ਵੀ ਉਹਨੂੰ ਨਾਲ ਦੀ ਨਾਲ ਮੌਕੇ ਤੇ ਹੱਲ ਕੀਤਾ ਜਾਵੇ ਨਾਲ ਦੀ ਨਾਲ ਅਫਸਰ ਸਹਿਬਾਨਾਂ ਨੂੰ ਕਾਲ ਕਰਕੇ ਡਾਇਰੀ 'ਚ ਨੋਟ ਡਾਊਨ ਕਰਕੇ ਉਹਨੂੰ ਪ੍ਰੋਪਰਲੀ ਲਿਖਿਆ ਗਿਆ ਤੇ ਸ਼ਾਇਦ ਇਹ ਮਾਨੀ ਬਣਾ ਕੇ ਆਉਂਦੇ ਨੇ ਪਹਿਲਾਂ ਤੋਂ ਵੀ ਅਸੀਂ ਸਿਰਫ ਹੰਗਾਮਾ ਕਰਨਾ ਸਿਰਫ ਹਾਈਲਾਈਟ ਹੋਣਾ ਜਦੋਂ ਇਹਨਾਂ ਨੇ ਦੇਖਿਆ ਕਿ ਵੀ ਬਹੁਤ ਅੱਛੇ ਤਰੀਕੇ ਦੇ ਨਾਲ ਸਾਡੀ ਹਰ ਸਮੱਸਿਆ ਸੁਣੀ ਗਈ ਹੈ ਹਰ ਚੀਜ਼ ਦਾ ਮੈਮ ਨੇ ਔਨ ਦੀ ਸਪਾਟ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਹੈ ਔਰ ਬੜੇ ਆਰਾਮ ਦੇ ਨਾਲ ਫਲੀਕੇ ਨਾਲ ਬੈਠ ਕੇ ਉਹਨਾਂ ਨਾਲ ਗੱਲਬਾਤ ਹੋਈ ਹੈ ਵੀ ਆਪਾਂ ਤੁਹਾਡੀਆਂ ਜਿਹੜੀਆਂ ਵੀ ਦਿੱਕਤਾਂ ਨੇ ਬੈਠ ਕੇ ਉਹਦਾ ਹੱਲ ਕਰਤਾ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੋਈ ਕੁਝ ਨਹੀਂ ਹੋਇਆ ਉਤੋਂ ਉਹਨਾਂ ਦੇ ਵਿੱਚੋਂ ਇੱਕ ਦੋ ਕਾਉਂਸਲਰ ਸੀ ਜਿਹੜੇ ਗੱਲ ਕਰਦੇ ਕਰਦੇ ਬਹੁਤ ਜ਼ਿਆਦਾ ਹਾਈਪਰ ਹੋ ਗਏ ਇੱਕਦਮ ਖੜੇ ਹੋ ਕੇ ਬਹੁਤ ਬਦਤਮੀਜ਼ੀ ਦੇ ਨਾਲ ਉਹਨਾਂ ਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਔਰ ਉਹਨਾਂ ਦੇ ਆਪਣੇ ਕਾਉਂਸਲਰ ਹੀ ਉਹਨਾਂ ਨੂੰ ਚੁੱਪ ਕਰਵਾਉਣ ਲੱਗੇ ਵੀ ਜਦੋਂ ਮੈਂ ਗੱਲ ਕਰ ਰਹੇ ਨੇ ਆਰਾਮ ਨਾਲ ਗੱਲ ਹੋ ਰਹੀ ਹੈ ਤਾਂ ਤੁਸੀਂ ਚੁੱਪ ਕਰਕੇ ਬੈਠ ਕੇ ਗੱਲ ਕਰੋ ਇਹ ਗੱਲ ਨਹੀਂ ਬਣਦੀ ਵੀ ਆਪਾਂ ਉੱਚੀ ਉੱਚੀ ਬੋਲੀਏ ਰੌਲਾ ਰੱਪਾ ਸੁਣ ਕੇ ਸਿਕਿਉਰਿਟੀ ਬਾਹਰ ਬੈਠੀ ਹੋਈ ਸੀ ਆਰਾਮ ਨਾਲ ਉਹ ਜਸਟ ਉਹਨਾਂ ਨੇ ਅੰਦਰ ਐਂਟਰ ਕੀਤਾ ਔਰ ਐਂਟਰ ਕਰਕੇ ਉਹਨਾਂ ਨੇ ਕਿਸੇ ਨੂੰ ਵੀ ਕੁਝ ਨਹੀਂ ਕੀਤਾ ਬਕਾਇਦਾ ਇਹ ਗੱਲ ਵੀਡੀਓ ਚ ਵੀ ਆਈ ਹੋਈ ਹੈ ਲਵਜ਼ ਉਹਨਾਂ ਲੋਏ ਬੋਲੇ ਗਏ ਨੇ ਵੀ ਕੀ ਗੱਲ ਤੁਸੀਂ ਪੁਲਿਸ ਵਾਲੇ ਅੰਦਰ ਬੁਲਾ ਕੇ ਸਾਨੂੰ ਡਰਾਣਾ ਧਮਕਾਣਾ ਚਾਹੁੰਦੇ ਹੋ ਹਾਲਾਂਕਿ ਤੁਸੀਂ ਸਾਰੇ ਸਮਝਦਾਰ ਹੋ ਵੀਰ ਹੋ ਜੇ ਸਿਕਿਉਰਿਟੀ ਨਾਲ ਤਾਂ ਕੀ ਤੇ ਵੀ ਕੋਈ ਰੋਲਾ ਪੈਂਦਾ ਉਹਨਾਂ ਦੀ ਕੀ ਜ਼ਿੰਮੇਵਾਰੀ ਹੈ ਮੈਨੂੰ ਸ਼ਾਇਦ ਦੱਸਣ ਦੀ ਜ਼ਰੂਰਤ ਨਹੀਂ ਹੈ ਸਿਰਫ ਇੰਨੀ ਕ ਗੱਲ ਹੋਈ ਔਰ ਉਹਨਾਂ ਨੂੰ ਇਥੇ ਇਹ ਲੱਗਿਆ ਵੀ ਹੁਣ ਅਸੀਂ ਮੁੱਦਾ ਚੱਕ ਲਈਏ ਨਾ ਕਿਸੇ ਡਿਵੈਲਪਮੈਂਟ ਦੇ ਕਾਰਜ ਨੂੰ ਲੈ ਕੇ ਨਾ ਲੁਧਿਆਣਾ ਸ਼ਹਿਰ ਦੇ ਡਿਵੈਲਪਮੈਂਟ ਨੂੰ ਲੈ ਕੇ ਨਾ ਕਿਸੇ ਮੁਸ਼ਕਲ ਨੂੰ ਹੱਲ ਕਰਨ ਦੇ ਉੱਤੇ ਲੈ ਕੇ ਕੋਈ ਕਿਸੇ ਤਰੀਕੇ ਦੀ ਗੱਲ ਨਹੀਂ ਹੋਈ ਔਰ ਸਿਰਫ ਔਰ ਸਿਰਫ ਹਾਈਲਾਈਟ ਕਰਨ ਵਾਸਤੇ ਇਹ ਬੇਤੁਕੀਆਂ ਗੱਲਾਂ ਜਿਹੜੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ ਔਰ ਉੱਥੇ ਬੈਠ ਕੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਤਰਨਾ ਲਗਾ ਮੈਡਮ ਇੱਕ ਵੀਡੀਓ ਸਭ ਤੋਂ ਸਭ ਵਾਇਰਲ ਰਹੀ ਸੀ 35 ਨੰਬਰ ਵਾਰਡ ਆਪ ਦਾ ਗੈਸਬੇਦਾ ਉਹ ਲੈ ਕੌਂਸਲ ਹੈ ਕੌਂਟੀ ਉਹਨਾਂ ਦਾ ਪਤੀ ਦਾ ਹਸਪੈਡਿਕ ਕੌਂਟੀ ਸਾਡੇ ਗਾਰਡ ਅਗਰ ਗਵਿੰਦਰ ਸ਼ਾਹ ਨਾਮ ਦਾ ਸੇ ਕੋਈ ਯਾਦ ਹੋਊਗਾ ਕਹਿੰਦੇ ਉਹਨੇ ਬਾਹਰ ਫੜ ਕੇ ਸਟ੍ਰੀਟ ਤੋਂ ਕੀਤਾ ਕਿ ਦੋ ਸਟ੍ਰੀਟ ਕੀਤਾ ਕਰੇ ਬਾਹਰ ਚਲੋ ਦੋਸਤੋ ਚਾਹੇ ਉਹ ਤਲਕੀ ਚ ਕਿਹਾ ਚਾਹੇ ਉਹ ਆਪਣੇ ਲੈਜਿਸ ਕਿਹਾ ਹੋਊਗਾ ਲੇਕਿਨ ਇਸ ਕਾਲਾ ਗੁੱਸਾ ਲੈ ਕੇ ਉਹ ਅੱਜ ਖਾਲੋ ਬਜਿਤ ਤੱਕ ਕੌਂਸਲ ਨਹੀਂ ਅਲਫਾਜ਼ ਬੋਲੇਗੇ ਅਸੀਂ ਮੌਜੂਦਾ ਕੌਂਸਲ ਵੀ ਤਾਂ ਤਾਂ ਕੇ ਮਗੇ ਬੰਦ ਚ ਅ ਜ਼ਰੂਰ ਤੁਸੀਂ ਇੱਕ ਵਾਰ ਵੀਡੀਓ ਪੂਰੀ ਇਹ ਵੀ ਚੈੱਕ ਕਰ ਸਕਦੇ ਹੋ ਉਸ ਤੋਂ ਇਲਾਵਾ ਵੀ ਉੱਥੇ ਸਿਰਫ ਉਹਨਾਂ ਨੇ ਕਿਹਾ ਗਿਆ ਵੀ ਆਰਾਮ ਨਾਲ ਪਲੀਜ਼ ਬੈਠ ਕੇ ਗੱਲ ਕਰ ਲਓ ਔਰ ਮੇਰੇ ਵੱਲੋਂ ਵੀ ਬਾਰ ਬਾਰ ਬੇਨਤੀ ਕੀਤੀ ਗਈ ਵੀ ਆਪਾਂ ਜੋ ਵੀ ਗੱਲ ਹੈਗੀ ਹੈ ਜਿਵੇਂ ਪਹਿਲਾਂ ਬੈਠ ਕੇ ਗੱਲ ਕਰ ਰਹੇ ਸੀ ਗੱਲ ਕਰ ਲੈਣੇ ਔਰ ਸ਼ਾਇਦ ਤੁਸੀਂ ਬਾਅਦ ਚੋ ਜਿਹੜਾ ਵੀ ਚਾਹੇਗਾ ਮੇਰੇ ਤੋਂ ਵੀਡੀਓ ਲੈ ਸਕਦੇ ਹੋ ਉਸ ਰੋਲੇ ਦੇ ਵਿੱਚ ਵੀ ਮੇਰੇ ਮੂੰਹੋਂ ਵੀਰ ਜੀ ਨਿਕਲਿਆ ਵੀ ਵੀਰ ਜੀ ਪਲੀਜ਼ ਬੈਠ ਕੇ ਗੱਲ ਕਰ ਲਈਏ ਵੀਰ ਜੀ ਆਪਾਂ ਬਹਿ ਕੇ ਗੱਲ ਕਰ ਲੈਣੇ ਆ ਔਰ ਇਸ ਤੋਂ ਇਲਾਵਾ ਮੇਰੇ ਮੂੰਹੋਂ ਅਲਫਾਜ਼ ਨਹੀਂ ਨਿਕਲੇਆ ਔਰ ਜੋ ਉਹਨਾਂ ਦੀ ਵਰਡਿੰਗ ਸੀ ਜਾਂ ਉਹਨਾਂ ਦਾ ਨੇਚਰ ਸੀਗਾ ਬੋਲਣ ਦਾ ਜਾਂ ਜਿਸ ਲਹਿਜੇ 'ਚ ਉਹ ਗੱਲ ਕਰ ਰਹੇ ਸੀ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆਪੇ ਹੀ ਆ ਜਾਏਗਾ ਜਿਦੇ ਵੀ ਦੁੱਤੋਂ ਦੁੱਤੇ ਪਾਣੀ ਤੋਂ ਪਾਣੀ ਹੋ ਜਾਏਗਾ ਬਿਲਕੁਲ ਹਾਈਪਰ ਦਾ ਵਾਜਪਾ ਵਰਕਰ ਵੀ ਹੋਏ ਸੀ ਉਹਨੇ ਇਹ ਵੀ ਗੱਲ ਕੀਤੀ ਗਈ ਹੈ ਸਾਨੂੰ ਇਹ ਵੀ ਤੁਹਾਡੇ ਕੋਲ ਅਲਫਾਜ਼ ਸਾਡੇ ਨਾਲ ਦਿੱਤਾ ਗਿਆ ਵੀ ਮੇਅਰ ਸਾਹਿਬ ਨੇ ਇਹ ਗੱਲ ਕੀਤੀ ਹੈ ਵੀ ਸੜਾ ਕੋਈ ਵੀ ਸਰਕਾਰੀ ਕੰਮੜਾ ਬੰਦਾ ਸੜਾ ਕੰਮ ਨਹੀਂ ਕਰੂਗਾ ਲਾਸਟ ਮੂਮੈਂਟ ਤੱਕ ਮੇਰੇ ਅਕੋਰਡਿੰਗ ਉਹਨਾਂ ਨੇ ਜਦੋਂ ਵੀਡੀਓਗ੍ਰਾਫੀ ਸ਼ੁਰੂ ਕੀਤੀ ਲਾਸਟ ਮੂਮੈਂਟ ਤੱਕ ਪੂਰੀ ਵੀਡੀਓਗ੍ਰਾਫੀ ਹੁੰਦੀ ਰਹੀ ਹੈ ਅਗਰ ਉਹਨਾਂ ਕੋਲ ਮੇਰੇ ਇਹ ਬੋਲੇ ਹੋਏ ਅਲਫਾਜ਼ ਕਿਤੇ ਵੀ ਹੈਗੇ ਨੇ ਤੁਸੀਂ ਜੋ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ ਮੈਂ ਮੈਨੂੰ ਇਹ ਪਾਰਟੀ ਨੇ ਇਸ ਸੀਟ ਤੱਕ ਪਹੁੰਚਾਇਆ ਚੁਣ ਕੇ ਨੁਮਾਇੰਦਾ ਬਣਾ ਕੇ ਭੇਜਿਆ ਗਿਆ ਮੇਰੇ ਸਾਰੇ ਵੀਰ ਨਾਲ ਨੇ ਸਾਰੇ ਐਮ ਐਲ ਏ ਸਾਹਿਬਾਨ ਸਾਰੇ ਕੌਂਸਲਰ ਸਾਹਿਬਾਨ ਨਾਲ ਨੇ ਇੰਨੀ ਗੱਲ ਅਸੀਂ ਵੀ ਸਮਝਦੇ ਹਾਂ ਔਰ ਕਦੇ ਵੀ ਅਗਰ ਮੇਰੇ ਮਨ ਚ ਇਸ ਤਰ੍ਹਾਂ ਦੀ ਗੱਲ ਹੁੰਦੀ ਵੀ ਉਹਨਾਂ ਦਾ ਕੰਮ ਨਹੀਂ ਜਾਂ ਕੋਈ ਵੀ ਤਰੀਕੇ ਦੀ ਹੁੰਦੀ ਤਾਂ ਸ਼ਾਇਦ ਇੰਨੇ ਪਿਆਰ ਦੇ ਨਾਲ ਬੈਠ ਕੇ ਕੱਲੀ-ਕੱਲੀ ਚੀਜ਼ ਅਫਸਰ ਸਹਿਵਾਨਾ ਨੂੰ ਮੌਕੇ ਤੇ ਕਾਲ ਕਰਕੇ ਨਹੀਂ ਕੀਤੀ ਜਾਣੀ ਸੀ। આરોਪ ਦਾ ਪਾਰਸ਼ੈਲਟੀ ਵੀ ਗੱਲ ਹੈ ਵੀ ਪਾਰਸ਼ੈਲਟੀ ਕੀਤੀ ਜਾ ਰਹੀ ਹੈ। ਦੇਖੋ ਵਿਰੋਧੀ ਧਿਰ ਹੈ ਉਹਨਾਂ ਦਾ ਕੰਮ ਹੈ ਵਿਰੋਧ ਕਰਨਾ ਔਰ ਜਿਸ ਤਰੀਕੇ ਨਾਲ ਲੋਕ ਕਹਿ ਰਹੇ ਨੇ ਵੀ ਕੰਮ ਨਹੀਂ ਹੋ ਰਿਹਾ ਕੁਝ ਵੀ ਐਮਐਲਏ ਸਹਿਬਾਨ ਕੋਲ ਬੈਠੇ ਨੇ ਇਹਨਾਂ ਦੇ ਹਲਕਿਆਂ ਦੇ ਵਿੱਚ ਉਹ ਬਕਾਇਦਾ ਔਰਡ ਆਉਂਦੇ ਨੇ ਔਰ ਮੈਨੂੰ ਨਹੀਂ ਲੱਗਦਾ ਵੀ ਸਿੰਗਲ ਐਸਾ ਔਰਡ ਹੋਏਗਾ ਜਿੱਥੇ ਵੀ ਕੋਈ ਵੀ ਡਿਵੈਲਪਮੈਂਟ ਦਾ ਕਾਰਜ ਨਹੀਂ ਹੋ ਰਿਹਾ ਸੋ ਆਪਾਂ ਅਗਰ ਇਹਦੀ ਗਰਾਊਂਡ ਰਿਐਲਿਟੀ ਦੇਖਣੀ ਹੈ ਨੋ ਡਾਊਟ ਓਪਨਲੀ ਆਪਾਂ ਔਰਡਸ ਦੇ ਵਿੱਚ ਜਾ ਕੇ ਦੇਖ ਸਕਦੇ ਆਂ ਹਲਕਿਆਂ ਦੇ ਵਿੱਚ ਜਾ ਕੇ ਆਪਾਂ ਦੇਖੀਏ ਤੇ ਤੁਹਾਨੂੰ ਆਪੇ ਨਜ਼ਰ ਆ ਜਾਏਗਾ ਵੀ ਜਿਹੜੇ ਡਿਵੈਲਪਮੈਂਟ ਦੇ ਕਾਰਜ ਹੈ ਕਿਸੇ ਦੇਸਪਾਈਟ ਆਫ 댓 ਕਿ ਕਿਹਦਾ ਕਿਹਦਾ ਅਵਾਰਡ ਹੈ ਕਿਹਦਾ ਨਹੀਂ ਹੈ ਦੇਸਪਾਈਟ ਆਫ 댓 ਲੁਧਿਆਣਾ ਸ਼ਹਿਰ ਨੂੰ ਜਿੱਥੇ ਵੀ ਡਵੈਲਪਮੈਂਟ ਦੀ ਜ਼ਰੂਰਤ ਹੈ ਉਹਨੂੰ ਬਕਾਇਦਾ ਪੂਰਾ ਕੀਤਾ ਜਾ ਰਿਹਾ ਹੈ ਜਿਹੜੇ ਜਿਹੇ ਕੰਮ ਸੀ ਜਿਨ੍ਹਾਂ ਨੂੰ ਕਿੰਨਾ ਕਰਕੇ ਉਹਨਾਂ ਨੂੰ ਆਉਣਾ ਪਿਆ ਜਿਵੇਂ ਉਹਨਾਂ ਨੇ ਕਿਹਾ ਬਰਸਾਤੀ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ ਮੱਛਰ ਫਲਣ ਦਾ ਡਰ ਬਣਿਆ ਹੋਇਆ ਹੈਗਾ ਇੱਕ ਕੰਮ ਸੀ ਕਿ ਜਾਇ ਤੋਂ ਇਲਾਵਾ ਕੋਈ ਕੰਮ ਸੀ ਨਹੀਂ ਬਿਲਕੁਲ ਜੈਨਵਨ ਜੇ ਗੱਲਾਂ ਸੀਗੀਆਂ ਜਿਹੜੀਆਂ ਉਹ ਗੱਲ ਕਰ ਰਹੇ ਸੀ ਇੱਕ ਤਾਂ ਕੁਝ ਫੋਗਿੰਗ ਮਸ਼ੀਨਸ ਦਾ ਉਹਨਾਂ ਦੀਆਂ ਖਰਾਬ ਹੋਈਆਂ ਹੋਈਆਂ ਸੀ ਤੇ ਉਹ ਚਾਹੁੰਦੇ ਸੀ ਵੀ ਉਹ ਖਰਾਬ ਹੋਈਆਂ ਠੀਕ ਹੋ ਜਾਣ ਤੇ ਉਹਦੇ ਲਈ ਮੇਰੇ ਨਾਲ ਦੇ ਨਾਲ ਗੱਲ ਹੋਈ ਕਿ ਵੀ ਤੁਸੀਂ ਫੋਗਿੰਗ ਮਸ਼ੀਨਸ ਐਟ ਪ੍ਰੈਜ਼ੈਂਟ ਅਰਜੈਂਸੀ ਬੀਸਿਸ ਤੇ ਠੀਕ ਕਰਵਾ ਕੇ ਇਹਨਾਂ ਨੂੰ ਮਤਲਬ ਡਿਸਟ੍ਰਿਬਿਊਟ ਕਰ ਦਿਓ ਤਾਂ ਕਿ ਜੋ ਇਹ ਕਾਰਜ ਚਾਹੁੰਦੇ ਨੇ ਜਾਂ ਹੋਣਾ ਵੀ ਬੰਦਾ ਆ ਵੀ ਇਹਨੂੰ ਆਪਾਂ ਕੰਪਲੀਟ ਐਪ ਕਰ ਪਈਏ ਮਸ਼ੀਨਰੀ ਹੈ ਕਿਤੇ ਖਰਾਬ ਹੋ ਜਾਂਦੀ ਹੈ ਤਾਂ ਇਮੀਡੀਏਟ ਉਹਦੀ ਰਿਪੇਅਰ ਹੋਣੀ ਜ਼ਰੂਰੀ ਹੈ ਉਸ ਤੋਂ ਇਲਾਵਾ ਜਿਹੜੀ ਸਫਾਈ ਦੀ ਗੱਲ ਕੀਤੀ ਗਈ ਔਰ ਮੇਰੇ ਵੱਲੋਂ ਉਹਨਾਂ ਨੂੰ ਸਪੈਸ਼ਲੀ ਪੁੱਛਿਆ ਵੀ ਗਿਆ ਵੀ ਕਿਹੜਾ ਐਸਾ ਅਵਾਰਡ ਹੈਗਾ ਜਿੱਥੇ ਲੱਗਦਾ ਵੀ ਆਪਾਂ ਨੂੰ ਹਜੇ ਵੀ ਕੋਈ ਹੋਰ ਜ਼ਿਆਦਾ ਬੈਟਰ ਕਲੀਨਿੰਗ ਕਰਨ ਦੀ ਜ਼ਰੂਰਤ ਹੈ ਬਾਕੀ ਮੇਰੇ ਹਿਸਾਬ ਦੇ ਨਾਲ ਤਾਂ ਆਲਮੋਸਟ ਜਿੰਨੀਆਂ ਮੇਜਰ ਲਾਈਨਸ ਨੇ ਸਾਡੇ ਐਮਐਲਏ ਸਾਹਿਬਾਨਾਂ ਨੇ ਵੀ ਆਪਣੇ ਆਪਣੇ ਪੂਰੇ ਹਲਕੇ ਦਾ ਧਿਆਨ ਰੱਖਿਆ ਕੌਂਸਲਰ ਸਾਹਿਬਾਨਾਂ ਨੇ ਵੀ ਔਰ ਪੂਰੀ ਕੋਸ਼ਿਸ਼ ਲਈਏ ਵੀ ਹਰ ਇੱਕ ਦੀ ਜਿਹੜੀ ਕਲੀਨਿੰਗ ਹੈ ਉਹ ਹੋ ਜਾਵੇ ਤੇ ਇੰਟਰਨਲ ਗਲੀਆਂ ਦੀ ਉਹ ਗੱਲ ਕਰ ਰਹੇ ਸੀਗੇ ਔਰ ਮੈਂ ਉਹਨਾਂ ਨੂੰ ਕਿਹਾ ਵੀ ਉਹਦੀ ਸਫਾਈ ਵੀ ਜ਼ਰੂਰੀ ਹੈ ਬਾਕੀ ਜਿੱਥੇ ਵੀ ਜ਼ਰੂਰਤ ਹੋਏਗੀ ਜਿਸ ਤਰੀਕੇ ਦੀ ਸਫਾਈ ਆ ਹੋ ਜਾਏਗੀ ਅਗਰ ਅਪਸਰਾ ਵੱਲੋਂ ਕੋਈ ਕਥਾ ਹੀ ਆ ਤਾਂ ਤੁਸੀਂ ਦੱਸੋ ਸਿਰਫ ਇੰਨੀ ਗੱਲ ਹੋਈ ਔਰ ਇਸ ਤੋਂ ਇਲਾਵਾ ਤਾਂ ਕੁਝ ਹੋਰ ਖਾਸ ਡਿਮਾਂਡ ਨਹੀਂ ਸੀ ਸਟਰੀਟ ਲਾਈਟਸ ਦੀ ਗੱਲ ਸੀਗੀ ਕਿ ਸਾਨੂੰ ਲਾਈਟਸ ਚਾਹੀਦੀ ਆ ਤਾਂ ਉਹ ਵੀ ਉਹਨਾਂ ਨੂੰ ਨਾਲ ਹੀ ਕਲੀਅਰ ਕਰਤਾ ਸੀ ਵੀ ਜਿਸ ਤਰ੍ਹਾਂ ਹੀ ਟੈਂਡਰ ਲਾ ਕੇ ਨਵੀਆਂ ਲਾਈਟਸ ਆਉਂਦੀਆਂ ਜਿੱਥੇ-ਜਿੱਥੇ ਜ਼ਰੂਰਤ ਹੋ ਉੱਥੇ ਲੱਗ ਜਾਂਦੀਆਂ। ਹੁਣ ਪੱਤਰਕਾਰ ਪੁੱਛਦਾ ਕਿ ਹੁਣ ਤੁਸੀਂ ਕੋਈ ਕੰਪਲੇਂਟ ਦੇ ਦੇ ਰਹੇ ਹੋ ਉਹਦੇ ਖਿਲਾਫ ਜਾਂ ਕੋਈ ਐਕਸ਼ਨ ਲੈ ਰਹੇ ਹੋ ਉਹਦੇ ਬਾਰੇ ਤਾਂ ਮੈਂ ਦੇਖੋ ਜੀ ਜ਼ਰੂਰ ਇਹ ਗੱਲ ਕਲੀਅਰ ਕਰਾਂਗੀ ਕਿ ਜੇ ਕੋਈ ਤੁਹਾਡੇ ਨਾਲ ਅੱਛੇ ਤਰੀਕੇ ਦੇ ਨਾਲ ਚੱਲ ਰਿਹਾ ਆ ਇੱਕ ਮਹਿਲਾ ਹੋਣ ਦੇ ਨਾਤੇ ਖਾਸ ਤੌਰ ਤੇ ਮੈਂ ਇਹ ਗੱਲ ਕਹਿਣਾ ਚਾਹਾਂਗੀ ਵੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਵੀ ਇੱਕ ਮਹਿਲਾ ਨੂੰ ਦੱਬਿਆ ਜਾਵੇ ਉਹਨਾਂ ਤੋਂ ਡਾਈਜੈਸਟ ਨਹੀਂ ਕਰ ਪਾ ਰਿਆ ਕਿਸ ਤਰ੍ਹਾਂ ਇੱਕ ਆਮ ਘਰ ਦੀ ਟੀ ਉਸ ਕੁਰਸੀ ਤੇ ਆ ਕੇ ਬੈਠੀ ਹੈ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹਰ ਕਠਿਨ ਤੋਂ ਕਠਿਨ ਸਵਾਲ ਦਾ ਮੈਂ ਬਿਲਕੁਲ ਨਰਮਾਈ ਦੇ ਨਾਲ ਜਵਾਬ ਦਿੱਤਾ ਉਹਨਾਂ ਕੋਲ ਕੋਈ ਜਦੋਂ ਮੁੱਦਾ ਨਹੀਂ ਬਚਿਆ ਵੀ ਸਾਡੇ ਕਹੀ ਗੱਲ ਦਾ ਕੋਈ ਅਪੋਜ਼ ਨਹੀਂ ਹੋਇਆ ਜੋ ਅਸੀਂ ਕਹਿ ਰਹੇ ਹਾਂ ਸਾਡੇ ਕਹੇ ਗੱਲਾਂ ਤੇ ਫੁੱਲ ਚੜਾਏ ਜਾ ਰਹੇ ਨੇ ਤਾਂ ਫਿਰ ਉਹਨਾਂ ਨੂੰ ਲਾਸਟ ਮੁੱਦਾ ਇਹ ਜਿਹੜਾ ਗਨਬੈਨ ਵਾਲਾ ਉਹਨਾਂ ਨੇ ਵਿਦਾਊਟ ਐਨੀ ਰੀਮ ਰੀਜ਼ਨ ਹੈ ਇਹ ਚੱਕਿਆ ਮੈਂ ਤੁਹਾਡੇ ਨਾਲ ਬਤਲੀ ਹੋਈ ਹੈ ਬਿਲਕੁਲ ਜੀ ਉਹਨਾਂ ਨੇ ਉੱਚੀ ਉੱਚੀ ਬੋਲ ਕੇ ਉੱਥੇ ਤੋਹਫੀਨ ਕੀਤੀ ਉਸ ਸੀਟ ਦੀ ਤੋਹਫੀਨ ਕੀਤੀ ਉਸ ਦਫਤਰ ਦੀ ਜਿੱਥੇ ਉਹ ਆਏ ਸੀ ਜੇ ਆਪਣੀ ਵਧੀਆ ਤਰੀਕੇ ਨਾਲ ਗੱਲ ਹੋ ਰਹੀ ਸੀ ਤਾਂ ਉਹਨੂੰ ਸ਼ਾਇਦ ਉਸੇ ਤਰੀਕੇ ਦੇ ਨਾਲ ਅੰਤ ਵੀ ਕਰਨਾ ਚਾਹੀਦਾ ਸੀ ਜੇ ਕੋਈ ਦਿੱਕਤ ਮੇਜਰ ਸੀ ਤਾਂ ਜਿਸ ਤਰ੍ਹਾਂ ਆਪਾਂ ਬੈਠ ਕੇ ਗੱਲ ਕਰ ਰਹੇ ਸੀ ਮੈਂ ਤੁਹਾਨੂੰ ਫੇਰ ਕਿਹਾ ਵੀ ਮੈਂ ਵਰਬਲੀ ਨਹੀਂ ਕਹਿ ਰਹੀ ਵਿਦ ਐਵਿਡੈਂਸ ਵੀ ਉਹ ਕੱਲੀ ਕੱਲੀ ਵੀਡੀਓ ਬਣੀ ਹੈ ਵੀ ਜਿਸ ਤਰੀਕੇ ਨਾਲ ਉਹਨਾਂ ਦੀ ਕੱਲੀ ਕੱਲੀ ਪ੍ਰੋਬਲਮ ਦਾ ਸੋਲੂਸ਼ਨ ਹੋਇਆ ਤੇ ਜਿਸ ਤਰੀਕੇ ਨਾਲ ਉਹ ਬੋਲੇ ਜੈਂਸ ਉੱਠ ਕੇ ਬੋਲੇ ਉਹਨਾਂ ਦਾ ਬੋਲਣਾ ਇਸ ਤਰ੍ਹਾਂ ਨਹੀਂ ਬੰਦਦਾ ਸ। ਮੈਂ ਹਲਕਾ ਹਲਕਾ ਹਲਕਾ। ਦੋੜ ਮਹਿਲਾ ਐਕਸ਼ਨ ਦੱਸ ਦਿਓ ਸਾਨੂੰ ਕੀ ਆ? ਨਹੀਂ ਸਾਨੂੰ ਪਤਾ ਲੱਗ ਗਿਆ। ਦੋੜ ਮਹਿਲਾ ਪੀਅਰ ਦਾ ਮਾਫੀ ਮੰਗਣ ਛੋਟਾ ਐਕਸ਼ਨ ਕੀ ਆ? ਉਹ ਤੁਸੀਂ ਇਹ ਤੇ ਐਕਸ਼ਨ ਕੀਆ। ਬਿਲਕੁਲ ਬਿਲਕੁਲ ਜੀ ਚਾਹੇ ਉਹ ਜੋ ਮਰਜ਼ੀ ਕਹਿਣ ਅਗਰ ਮਾਫੀ ਮੰਗਣ ਵਾਲੀ ਕੋਈ ਗੱਲ ਹੋ ਗਈ ਤਾਂ ਮੈਂ ਕਦੇ ਗੁਰੇਜ਼ ਨਹੀਂ ਕਰਾਂਗੀ ਇਸ। but i am very clear ki i was not at all faulty anywhere aur jo paddishav lavli unna valo varti gai khas taur te unna bjp numaindiyan valo jo utthe maujood nahi san aur unna ne bina verification kite chahe unna de pradhan sahab san chahe koi bhi si unna ne bina verification kite aam aadmi party de khilaf inna kuch bolya sade numaindiyan de khilaf bolya ਮੇਰੇ ਖਿਲਾਫ ਬੋਲਿਆ ਐਂਡ ਸਾਡੀ ਪਾਰਟੀ ਸਾਰੀ ਅੱਜ ਇੱਥੇ ਖੜੀ ਐ ਸਾਰੇ ਹਲਕੇ ਦੇ ਕੌਂਸਲਰ ਸਹਿਬਾਨ ਐਮਐਲਏ ਸਹਿਬਾਨ ਮੌਜੂਦ ਨੇ ਅਸੀਂ ਇਹਦੇ ਬਾਰੇ ਜੋ ਬੰਦਾ ਸਟ੍ਰਿਕਟ ਸਟੈਪ ਹੋਗਾ ਉਹ ਕਰਾਂਗੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਨੀ ਆਂ ਵੀ ਇਨ੍ਹਾਂ ਬੀਜੇਪੀ ਕੌਂਸਲਰਸ ਵੱਲੋਂ ਹੀ ਇੱਕ ਕੌਂਸਲਰ ਦਾ ਮੈਨੂੰ ਮੈਸੇਜ ਆਇਆ ਮੇਰੇ ਫੋਨ ਤੇ ਮੈਂ ਦਿਖਾ ਵੀ ਦਿੰਨੀ ਆਂ ਔਰ ਬਕਾਇਦਾ ਉਹਨਾਂ ਨੇ ਮੈਨੂੰ ਲਿਖ ਕੇ ਭੇਜਿਆ ਕਿ ਮੈਮ ਤੁਸੀਂ ਬਾਦਰ ਨਹੀਂ ਕਰਨਾ ਇਨਾਂ ਦੀਆਂ ਇਹੀ ਆਦਤਾਂ ਨੇ ਮੈਨੂੰ ਪਤਾ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ। ਤੇ ਉਹਦਾ ਨਾਮ ਲੈ ਜਾਵਾਂ ਨਾਮ ਲੈ ਲਓ ਉਸ ਦਾ ਮੈਂ ਪਲੀਜ਼ ਮੈਂ ਇਹ ਚੀਜ਼ ਨਹੀਂ ਚਾਹਦੀ। ਮੈਂ ਤੁਹਾਨੂੰ ਇਹ ਚੀਜ਼ ਨਹੀਂ ਚਾਹਦੀ। ਇਸ ਦਾ ਮੈਂ ਪਲੀਜ਼ ਪਲੀਜ਼ ਐਪਰੀਸ਼ੀਏਸ਼ਨ ਐਪਰੀਸ਼ੀਏਸ਼ਨ ਮੈਂ وہی ਗੱਲ ਕਹਿ ਰਹੀ ਹਾਂ ਜੀ। ਬਿਲਕੁਲ ਬਿਲਕੁਲ ਉਹ ਵੀ ਟਾਈਮ ਆਉਂਦੇ ਸਨ ਦੱਸ ਦਿਆ ਜਿਹੜੇ ਵਿੱਚੋਂ ਨਹੀਂ ਬਿਲਕੁਲ ਨਹੀਂ ਮੈਮ ਮੇਨ ਸਵਾਲ ਕਿ ਤੁਸੀਂ ਤੁਹਾਡੇ ਨਾਲ ਬਦਤਮੀਜੀ ਹੋਈ ਹੈ ਤੁਸੀਂ ਕੀ ਐਕਸ਼ਨ ਲੈ ਰਹੇ ਹੋ ਬਤੌਰ ਮਹਿਲਾ ਕਿਉਂਕਿ ਇੱਕ ਨੇਰਤ ਹੈਗੇ ਹੈਗੇ ਹੋ ਨੁਮਾਇੰਦੇ ਤਾਂ ਹੈਗੇ ਹੋ ਐਸ ਐ ਮਹਿਲਾ ਹੋਣ ਦੇ ਨਾਤੇ ਤੁਸੀਂ ਇਸ ਚੀਜ਼ ਦੀ ਸ਼ਿਕਾਇਤ ਮਹਿਲਾ ਯੋਗ ਨੂੰ ਕਰੋਗੇ ਬਿਲਕੁਲ ਜੋ ਬੰਦਾ ਹੋਗਾ ਸਾਡੀ ਪਾਰਟੀ ਦੇ ਸਾਡੇ ਡੀਆਈਵੀ ਬੈਠੇ ਨੇ ਨਾਲ ਸਾਡੇ ਲੋਕ ਸਭਾ ਇੰਚਾਰਜ ਬੈਠੇ ਨੇ ਪਾਰਟੀ ਦੇ ਕੌਂਸਲਰ ਐਮਐਲਏ ਸਾਹਿਬਾਨ ਸਾਰੇ ਬੈਠੇ ਨੇ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਨਾਲ ਬੈਠੇ ਨੇ ਸੋ ਸਾਡੀ ਟੀਮ इकट्ठी हो के जो डिसिजन होगा जो इना वाले स्टेप ले आ जाउगा वो बहुत जल्दी ਤੁਹਾਡੇ ਨਾਲ ਸੇਟ ਹੋ ਜਾਵੇਗਾ। ਬੜਾ ਇੱਕ ਵਾਰ ਇੱਕ ਨੌਟ ਔਰ ਸੈਂਟਰ ਹਲਕੇ ਕੰਬ ਬਹੁ ਬੜੀ ਅੱਛਾ ਹੋ ਰਿਹਾ ਹੈ। ਡਿਵੈਲਪਮੈਂਟ ਬਹੁਤ ਚੰਗੀ ਹੋ ਰਹੀ ਹੈ। ਸਭ ਨੂੰ ਪਤਾ ਦਿਖਾਈ ਦੇ ਰਿਹਾ ਨੌਟ ਔਰ ਸੈਂਟਰ ਦੇ। ਲੱਗਦਾ ਵੀ ਦਖਣੀ ਹਲਕੇ ਚ ਕੰਮ ਘਟਦਾ ਉਹ ਕੌਂਸਲਰ ਦੀ ਤੁਹਾਨੂੰ ਕਾਫੀ ਕੀਤਾ ਕੰਮ ਹੈ ਦਖਣੀ ਹਲਕੇ ਕੰਮ ਨਹੀਂ ਹੋ ਰਿਹਾ। ਸ਼ਾਇਦ ਮੈਂ ਤੁਹਾਨੂੰ ਦੱਸ ਦਿੰਨੀ ਹਾਂ ਵੀ ਉਹ ਕੌਂਸਲਰ ਦਖਣੀ ਹਲਕੇ ਦੇ ਨਹੀਂ ਸੀ। ਉਹ ਸੈਂਟਰ ਹਲਕੇ ਦੇ ਸੀ ਜਿਹੜੇ ਹਾਈਪਰ ਹੋ ਕੇ ਬੋਲੇ ਨੇ। ਜਿਹੜਾ 35ਵਾਂ ਵਾਰਾ ਦਖਣੀ ਹਲਕੇ ਦਾ। ਜੀ ਜੀ ਪਰ ਉਹਨਾਂ ਦੀ ਕੋਈ ਇਸ ਤ ਸਾਨੂੰ ਜਾਣਦੇ ਨੇ ਸਾਰਾ ਪਤਾ ਹੀ ਹੈ ਕਿਤੇ ਨਾ ਕਿਤੇ ਇੱਕ ਮੰਸ਼ਾ ਹੁੰਦੀ ਹੈ ਕਿ ਆਪਾਂ ਹੁੱਡਿੰਗ ਕਰਨੀ ਹੈ ਆਪਾਂ ਕੋਈ ਇੱਕ ਮੁੱਦਾ ਲੈ ਕੇ ਚਲੀਏ ਇੱਕ ਮੁੱਦੇ ਨੂੰ ਅੱਗੇ ਪ੍ਰਚਲਿਤ ਕਰੀਏ ਕਿਉਂਕਿ ਉਹਨਾਂ ਕੋਲ ਕੋਈ ਮੁੱਦਾ ਹੈ ਨਹੀਂ ਪ੍ਰੈਕਟੀਕਲੀ ਮੁੱਦਾ ਨਹੀਂ ਹੈ ਨਾ ਤਾਂ ਡਿਵੈਲਪਮੈਂਟ ਦਾ ਮੁੱਦਾ ਜਿਸ ਤੇ ਮੁੱਦੇ ਤੇ ਆ ਕੇ ਸਾਨੂੰ ਬੋਰ ਲੈਣ ਜਾਂ ਸਾਨੂੰ ਘੇਰ ਲੈਣ 16 ਵਾਰਡ ਨੇ ਮੇਰੇ 15 16 ਵਾਰਡ ਇਹਨਾਂ ਦੇ ਨੇ ਜੇ ਤੁਸੀਂ ਗੱਲ ਕੀਤੀ ਸੈਂਟਰ ਔਰ ਨੌਰਥ ਦੀ ਬਾਕੀ ਜਿੰਨੇ ਹਲਕੇ ਨੇ ਸਾਰਿਆਂ ਬਲਕਿ ਕਿਦੇ ਵੀ ਪਿਕਨ ਚੂਜ਼ਣੀ ਹੈ ਤੁਸੀਂ ਸੌ ਦੀ ਗੱਲ ਕਰ ਰਹੇ ਹੋ ਸਾਡੀ ਪਾਰਟੀ ਦੇ ਦੋ ਕੌਂਸਲਰ ਨੇ ਉੱਥੇ ਬਾਕੀ ਸਾਰੇ ਉੱਥੇ ਉਹ ਦੂਜਰੇ ਨੇ ਅੱਜ ਆਪਾਂ ਫੈਲਾ ਘਟਾ ਲੈਣੇ ਆ ਟੋਟਲ ਉਹਨਾਂ ਦੇ ਵਾਰਡਾਂ ਦੀ ਡਿਵੈਲਪਮੈਂਟ ਇਕੁਅਲੀ ਹੋ ਰਹੀ ਹੈ ਕਿਤੇ ਇਹ ਕਮੀ ਨਹੀਂ ਹੈ ਕਿ ਉਸ ਸੌਦ ਹਲਕੇ ਦੇ ਕਿਸੇ ਵਾਰਡ ਦੇ ਵਿੱਚ ਕੋਈ ਕਮਜ਼ੋਰੀ ਹੋਵੇ ਕਿਸੇ ਵਾਰਡ 'ਚ ਕੋਈ ਫਾਈਲ ਰੁਕੀ ਹੋਵੇ ਇਹ ਤਾਂ ਹੁੰਦਾ ਪਿਕਨ ਚੂਸ ਦਾ ਆਪਾਂ ਗੱਲ ਜਿਹੜੀ ਕਰ ਲਈ ਪਿਕਨ ਚੂਸ ਦੀ ਪਿਕਨ ਚੂਸ ਦੀ ਤਾਂ ਗੱਲ ਹੋਏਗੀ ਜੇ ਆਪਾਂ ਕੋਈ ਵਾਰਡ ਛੱਡਿਆ ਹੋਊਗਾ ਤੁਸੀਂ ਏਜੰਡੇ ਦੇਖ ਸਕਦੇ ਹੋ ਅਸੀਂ ਹੁਣ ਸਾਡੇ ਕੋਲ 5500 ਫਾਈਲ ਸੀਗੀ ਅਸੀਂ ਹੁਣ ਪਰਸੋਂ ਚੋਣ ਬੈਠਾ ਫੈਸਲਾ ਕੀਤਾ ਹਰ ਹਲਕੇ ਦੇ ਵਿੱਚ ਉਹ ਤੀਤੀ ਤੀ ਫੈਸਲਾ ਲਓ ਇਕੁਲੀ ਸਰਮਾ ਦੀ ਕਰੋ ਸਮਝਦੇ ਨਾ ਇੱਕ ਪ੍ਰੈਕਟੀਕਲੀ ਗੱਲ ਹੁੰਦੀ ਹੈ ਪ੍ਰੈਕਟੀਕਲੀ ਕੰਮ ਕਰਨ ਦੀ ਕਿਸੇ ਵੀ ਵਾਰ ਦੇ ਵਿੱਚ ਕਿਸੇ ਹਲਕੇ ਦੇ ਵਿੱਚ ਕੋਈ ਐਸਾ ਨਹੀਂ ਹੈ ਕਿ ਇਹ ਬੀਜੇਪੀ ਦਾ ਵਾਰੜ ਹੈ ਇਹ ਅਕਾਲੀ ਗਨ ਦਾ ਵਾਰੜ ਹੈ ਕਾਂਗਰਸ ਦਾ ਵਾਰੜ ਹੈ ਪਛੜਨਾ ਹਰ ਵਾਰੜ ਦੇ ਵਿੱਚ ਕਿਉਂਕਿ ਉਹਦੇ ਡਿਵੈਲਪਮੈਂਟ ਤੋਂ ਬਾਅਦ ਅਸੀਂ ਵੀ ਉਸ ਹਲਕੇ ਜਾਣਾ ਅਸੀਂ ਰੋਜ਼ ਵਿਚਰਦੇ ਹਲਕਿਆਂ ਦੇ ਵਿੱਚ ਸਾਡੇ ਵੱਲੋਂ ਕਿਸੇ ਵੀ ਵਾਰੜ ਦੇ ਵਿੱਚ ਬਿਲਕੁਲ ਵੀ ਅੰਦੇ ਕਿੰਨੇ ਕੀਤੀ ਜਾਂਦੀ ਨਾਈ ਪਿਕਨ ਚੂਸ ਕੀਤਾ ਜਾਂਦਾ ਪਰ ਡਿਵੈਲਪਮੈਂਟ ਸਾਰੀ ਹੈ ਜਿਹੜੀ ਮੌਕੇ ਦੇ ਮੈਂ ਮੇਰ ਸੀਗੇ ਹੋਰ ਤਾਂ ਕੋਈ ਹੈ ਨਹੀਂ ਸੀਗਾ ਜੋ ਸਚਾਈ ਉਹਨਾਂ ਨੂੰ ਦੱਸ ਦਿੱਤੀ ਜਾਂ ਸਚਾਈ ਹੋਈ ਹੈ ਪਰ ਇਹਦਾ ਰਿਜ਼ਲਟ ਤਾਂ ਇਹ ਹੀ ਹੈ ਕਿ ਉਹਨਾਂ ਮੰਨ ਬਣਾ ਕੇ ਆਏ ਸੀ ਕਿ ਅਸੀਂ ਕੋਨਾ ਕੋਈ ਵਿਖੇੜਾ ਖੜਾ ਕਰਨਾ ਕਿਉਂਕਿ ਕੋਈ ਮੁੱਦਾ ਐਸਾ ਨਹੀਂ ਹੈਗਾ ਵਾਡਾਂ ਦੇ ਵਿੱਚ ਜਿਹੜੇ ਵਾਰਡ ਵਿੱਚ ਕੋਈ ਡਿਵੈਲਪਮੈਂਟ ਰੁਕੀ ਹੋਵੇ ਜਾਂ ਕੋਈ ਡਿਵੈਲਪਮੈਂਟ ਰੰਦੀ ਹੋਵੇ ਸਰ ਇੱਕ ਕੁਐਸਚਨ ਮੈਨ ਲੈਣਾ ਤੁਸੀਂ ਔਰ ਮੈਡਮ ਨੇ ਜਦੋਂ ਵੀ ਕੋਈ ਹੁਣ ਆਪਣਾ ਜੀ ਵੀ ਰੱਖਿਆ ਉਹਦੇ ਵਿੱਚ ਬਾਰ-ਬਾਰ ਮਤਲਬ ਇੱਕ ਸੈਂਟੈਂਸ ਦੇ ਵਿੱਚ ਦੋ ਤੋਂ ਤਿੰਨ ਵਾਰ ਡਵੈਲਪਮੈਂਟ ਸ਼ਬਦ ਯੂਜ਼ ਕੀਤਾ ਸਿੱਧਾ ਦੂਰ ਨਹੀਂ ਜਾਂਦੇ ਆਪਾਂ ਮੇਅਰ ਹਾਊਸ ਤੋਂ ਤਕਰੀਬਨ 600-700 ਮੀਟਰ ਅੱਗੇ ਜਾਂਦੇ ਆ ਤਕਰੀਬਨ 3-4-4 ਇੰਚ ਤੋਂ ਵੱਧ ਪਾਣੀ ਖੜਾ ਆ ਆਪਾਂ ਮੇਅਰ ਮਤਲਬ ਜਿਹੜਾ ਇੱਕ ਸ਼ਹਿਰ ਵਿੱਚ ਇੱਕ ਸਾਨੂੰ ਗੱਲ ਸੱਤਾ ਦੇ ਵਿੱਚ ਟ੍ਰੈਨਿੰਗ ਸਿਸਟਮ ਦਾ ਜਿਹੜਾ ਬੁਰੇ ਹਾਲਾਤ ਨੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਇਹ ਹਾਲਾਤ ਬਣੇ ਹੋਏ ਨੇ ਕਿ ਪੂਰੀ ਪੰਜਾਬ ਦੀ ਜਨਤਾ ਜਿਹੜੀ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੀ ਹੈ ਔਰ ਅਸੀਂ ਡਵੈਲਪਮੈਂਟ ਸ਼ਬਦ ਨੂੰ ਬਾਰ-ਬਾਰ ਯੂਜ਼ ਕਰ ਰਹੇ ਹਾਂ ਜੇ ਸਾ ਸਿਟੀ ਏਰੀਆਜ਼ ਨੂੰ ਆਪਾਂ ਇੰਪਰੂਵ ਨਹੀਂ ਕਰ पाए 3.5 ਸਾਲ ਦੇ ਲਗਭਗ ਹੋ ਚੁੱਕੇ ਨੇ ਸਾਨੂੰ ਤੇ ਆਪਾਂ ਅੱਗੇ ਕੀ ਡਿਵੈਲਪਮੈਂਟ ਕਰਾਂਗੇ ਇਹ ਕਿਹੜੀ ਡਿਵੈਲਪਮੈਂਟ ਜਿਹੜੀ ਇੱਥੇ ਬਾਰ ਬਾਰ ਜ਼ਿਕਰ ਹੋ ਰਹੀ ਹੈ ਪੰਜਾਬ ਨੂੰ ਲੈ ਕੇ ਨਾ ਕਰੋ ਜੇ ਅੱਜ ਜੁਪੀ ਮੈਂ ਮੈਂ ਨਾ ਜਵਾਬ ਮੈਂ ਨਾ ਜਵਾਬ ਨੂੰ ਛੋਟਾ ਜੀ ਪ੍ਰੈਕਟੀਕਲੀ ਬਰਸਾਤ ਦਾ ਨਾਬੰਦ ਕੀਤਾ ਕਿ ਇਹ ਬੜੀ ਬਰਸਾਤ ਅੱਜ ਦੀ ਔਰ 6 ਦਿਨ ਪਹਿਲਾਂ ਜਿਹੜੀ ਬਰਸਾਤ ਹੋਈ ਅੱਜ ਤੱਕ ਨਹੀਂ ਹੋਈ 1 ਘੰਟੇ ਵਿੱਚ 2 ਘੰਟੇ ਵਿੱਚ ਜਿਹੜੀ ਬਰਸਾਤ ਹੋਈ ਹੈ ਔਰ ਆਪਾਂ ਹੁਣ ਚੱਲਦੇ ਆਂ ਬ੍ਰਦਰ ਆਪਾਂ ਦੇਖੋ ਬ੍ਰਦਰ ਮੇਰੀ ਬ੍ਰਦਰ ਮੇਰੀ ਬ੍ਰਦਰ ਮੇਰੀ ਛੋਟੀ ਤੁਸੀਂ ਮੈਨੂੰ ਸਵਾਲ ਕੀਤਾ ਜਵਾਬ ਲੈ ਲਓ ਜਦੋਂ ਬਰਸਾਤ ਯਕਮਤ 3 ਘੰਟੇ 2.5 ਘੰਟੇ 4 ਘੰਟੇ ਬਰਸਾਤ ਪੈਂਦੀ ਹੈ ਤੁਸੀਂ ਕਹਿੰਦੇ ਹੋ ਵੀ ਬਰਸਾਤ ਦੇ ਵਿੱਚ ਪਾਣੀ ਦਾ ਨਿਕਾਸ ਨਹੀਂ ਹੈ ਹੁਣ ਆਪਾਂ ਚੱਲ ਚੱਲਦੇ ਆਂ ਜਿੱਥੇ ਤੁਸੀਂ ਕਹਿ ਰਹੇ ਹੋ ਕਿੱ데 ਪਾਣੀ ਦਿਖਾ ਦੇਣਾ ਸਰ ਆਪਾਂ ਮਤਲਬ ਕਹਿੰਦੇ ਮੇਰੀ ਸਰ ਮੈਂ ਹੁਣੀ ਨੰਨ ਕਿ ਮੈਂ ਸਾਰਾ ਘੁੰਮ ਗਿਆ ਮੇਰੀ ਪਹਿਲੇ ਗ ਪ੍ਰੈਕਟੀਕਲੀ ਬਰਸਾਤ ਦੇ ਬਾਅਦ ਘੱਟ ਤੋਂ ਘੱਟ ਘੰਟਾ ਡੇਢ ਘੰਟਾ ਪਾਣੀ ਨਿਕਾਸੀ ਫੀਸ ਚਾਹੀਦਾ ਹੁੰਦਾ ਬਾਕੀ ਜੇ ਆਪਾਂ ਪ੍ਰੈਕਟੀਕਲੀ ਗੱਲ ਕਰੀਏ ਜਿੰਨੀ ਕਿ ਬਰਸਾਤ ਹੋ ਰਹੀ ਹੈ ਉਹਦੇ ਵਿੱਚ ਹੁਣ ਵੀ ਅੱਜ ਹੀ ਡੇਢ ਦੇ ਵਿੱਚ ਮੈਂ ਹੁਣ ਫੋਨ ਆ ਰਸਤੇ ਕਰਦਾ ਆ ਰਿਆਂ ਸਾਡੇ ਹਰ ਜਗ੍ਹਾ ਤੇ ਕਾਰਪੋਰੇਸ਼ਨ ਦੇ ਮਲਾਮ ਮਲਾਜਮ ਲੱਗੇ ਹੋਏ ਨੇ ਕਿਦੇ ਵੀ ਇਨਗਲੀ ਨਹੀਂ ਵਰਤੀ ਜਾਂਦੀ ਕਿ ਅਸੀਂ ਇਸ ਜੀ ਇਨਗਲੀ ਵਰਤੀਏ ਜਿਹੜਾ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਵੇ ਜਿਹੜੀ ਜ਼ਿਆਦਾ ਜਰੂਰਤ ਜ਼ਿਆਦਾ ਜਦੋਂ ਬਰਸਾਤ ਪੈਂਦੀ ਹੈ ਨੇਚਰਲੀ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ ਬਾਕੀ ਤੁਹਾਡਾ ਥੈਂਕਸ ਆ ਤੁਸੀਂ ਦੱਸਤਾ ਥੋਰਲੀ ਜਿੰਨੀ ਅਸੀਂ ਇੱਥੇ ਕੋਲ 4 ਮਹੀਨੇ 5 ਮਹੀਨੇ ਲਾ ਕੇ ਸਫਾਈ ਕਰਵਾਈ ਹੈ ਜਾਂ ਸਾਡਾ ਪ੍ਰੈਕਟੀਕਲ ਕੰਮ ਚੱਲਿਆ ਇਹ ਸਿਰਫ ਇੱਕੋ ਹੋਇਆ ਕਿ ਬਰਸਾਤ ਓਵਰ ਹੋਣ ਕਰਕੇ ਮੈਂ ਮਤਲਬ ਕਿ ਐਸੀ ਜੋ ਪਾਣੀ ਗਮਾ ਹੋ ਗਿਆ ਸਰ ਇਹ ਰੱਬ ਲਈ ਇਸ ਚੀਜ਼ ਨੂੰ ਐਕਸੈਪਟ ਕਰਦੇ ਹਾਂ ਕਿ ਤਿਆਰੀਆਂ ਮੁਕੰਮਲ ਨਹੀਂ ਸੀ ਨਹੀਂ ਤਿਆਰੀ ਪੂਰੀ ਸੀ ਤਿਆਰੀ ਮੈਂ ਤਾਂ 3 ਮਹੀਨੇ ਤੋਂ ਲਗਾਤਾਰ ਲੱਗੇ ਹੋਏ ਹਾਂ ਤਿਆਰੀ ਵੱਲ ਕਮੀ ਨਹੀਂ ਹੈ ਸਾਡੀ ਸਾਡੀ ਤਿਆਰੀ ਵੱਲ ਕਮੀ ਉਹ ਤਾਂ ਸਿਰਫ ਬਖੇਰਾ ਕਰਨੋਂ ਕਰਨ ਵਾਲੀ ਗੱਲ ਹੈ ਇੱਕ ਚੀਜ਼ ਨੂੰ ਲੈ ਕੇ ਚੱਲਣ ਵਾਲੀ ਗੱਲ ਹੈ ਔਰ ਕੁਛ ਨਹੀਂ ਆਪਾਂ ਅੱਗੇ ਪਿੱਛੇ ਦੇਖਦੇ ਬਰਸਾਤਾਂ ਹੁੰਦੀਆਂ ਨੇ ਆ ਤੁਹਾਡੀ ਦਫ਼ਤਰ 20-25 ਦਿਨ ਤੋਂ ਬਰਸਾਤ ਲਗਾਤਾਰ ਚੱਲ ਰਹੀ ਐ ਕਿਦੇ ਪਾਣੀ ਆਇਆ ਜਦੋਂ ਜਦੋਂ ਵੀ 2-4 ਘੰਟੇ ਜੋ ਜੱਕਦਮ ਬਰਸਾਤ ਜੋ ਬੜੀ ਤੇਜ਼ ਨਾ ਹੁੰਦੀ ਐ ਉਹਦਾ ਨਿਕਾਸ ਨੂੰ 2 ਘੰਟੇ ਡੇਢ ਘੰਟਾ ਲੱਗ ਜਾਂਦਾ ਤੁਹਾਨੂੰ ਮੈਂ ਆਪਣੇ ਹਲਕਾ ਸੈਂਟਰ ਦੀ ਦੱਸ ਦਿੰਨਾ ਤੁਹਾਡੀ ਗੱਲ ਦਾ ਜਵਾਬ ਦੇ ਦੇਣਾ 40-45 ਸਾਲ ਹੋ ਗਏ ਸੀ ਹਲਕਾ ਸੈਂਟਰ ਦੇ ਵਿੱਚ ਢੋਕਾ ਮਹੱਲਾ ਵਾ ਤੁਸੀਂ ਸਾਰੇ ਪ੍ਰੈਸ ਵਾਲੇ ਵੀ ਜਾਣਦੇ ਹੋ ਪਹਿਲੀ ਵਾਰ ਹੋਇਆ ਉਸ ਮਹੱਲੇ ਦੇ ਵਿੱਚ ਜਿਹੜਾ ਅੱਜ ਵੀ ਇੰਨੀ ਬਰਸਾਤ ਹੋਣ ਦੇ ਬਾਵਜੂਦ ਅੱਜ ਵੀ ਪਾਣੀ ਨਹੀਂ ਆਇਆ ਉੱਥੇ ਕਿਉਂਕਿ ਕੰਮ ਕਰਦੀ ਸਾਡੀ ਨੀਅਤ ਤੇ ਨੀਤੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂਗਾ ਚਾਹੇ ਐਮਐਲਏ ਸਾਥੀ ਨੇ ਮੇਰੇ ਚਾਹੇ ਸਾਡੇ ਮੇਰ ਸਾਹਿਬ ਨੇ ਚਾਹੇ ਕਾਉਂਸਲਰ ਨੇ ਇਹ ਜਿਹੜਾ ਅੱਜ ਦਾ ਘਟਨਾ ਵਾਪਰੀ ਆ ਇਹ ਇਕ ਆਪਾ ਮਨਸ਼ਾ ਬਣਾ ਕੇ ਆਈਏ ਵੀ ਆਪਾਂ ਅੱਜ ਇਹ ਕੰਮ ਕਰ ਲਈ ਚੱਲੇ ਆ ਅੱਜ ਉਹਨਾਂ ਦੀ ਨੀਅਤ ਸੀਗੀ ਵੀ ਉਹ ਮੇਰ ਸਾਹਿਬ ਦੇ ਨਾਲ ਜਿਹੜਾ ਗਲਤ ਲੈਂਗੁਏਜ ਬੋਲ ਕੇ ਗਏ ਆ ਉਹਨਾਂ ਦੀ ਸੋਚ ਆ ਮੈਂ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਜੋ ਸਾਡੇ ਹਾਈ ਕਮਾਂਡ ਦੇ ਪ੍ਰਤੀ ਤੇ ਸਾਡੀ ਪਾਰਟੀ ਦੇ ਪ੍ਰਤੀ ਜੋ ਬੋਲ ਕੇ ਗਿਆ ਇੱਥੋਂ ਪਤਾ ਲੱਗਦਾ ਵੀ ਉਹਨਾਂ ਨੂੰ ਹਜੇ ਤਾਜੀ-ਤਾਜੀ ਹਲਕਾ ਵੈਸਟ ਦੇ ਲੋਕਾਂ ਨੇ ਅਕਲ ਸਿਕਾਈ ਆ ਇੱਥੋਂ ਤਾਜ਼ਾ-ਤਾਜ਼ਾ ਉਹਨਾਂ ਦੀਆਂ ਜਿਹੜੀਆਂ ਹਾਰ ਹੋਈ ਆ ਉਹਦੀ ਬਖਲਾੜ ਆ ਇੱਕ ਉਹਨਾਂ ਦੀ ਹਾਈ ਕਮਾਂਡ ਦੀ ਜਿਹੜਾ ਉਹਨਾਂ ਦੇ ਅੱਜ ਸੀਨੀਅਰ ਚਾਹੇ ਪ੍ਰਧਾਨ ਲਾ ਲੋ ਚਾਹੇ ਜਨਰਲ ਸੈਕਟਰੀ ਲਾ ਲੋ ਇਹ ਉਹਨਾਂ ਦੀ ਬਕਲਾਡ ਆ ਅਸੀਂ ਆਪਣੀ ਨੀਅਤ ਤੇ ਨੀਤੀ ਨਾਲ ਕੰਮ ਕਰ ਰਹੇ ਹਾਂ ਲੁਧਿਆਣੇ ਦਾ ਵਿਕਾਸ ਕਰਨਾ ਪੰਜਾਬ ਦਾ ਵਿਕਾਸ ਕਰਨਾ ਔਰ ਕੋਈ ਸਾਡੇ ਵੱਲੋਂ ਸਾਨੂੰ ਦਾ ਇਸ ਗੱਲ ਦਾ ਮਾਣ ਆ ਇੱਕ ਮਹਿਲਾ ਜਿਹੜੀ ਸਾਨੂੰ ਮਿਹਰ ਮਿਲੀ ਆ ਪਹਿਲੀ ਵਾਰ ਸਾਡੀ ਪਾਰਟੀ ਨੇ ਲੁਧਿਆਣੇ ਨੂੰ ਦਿੱਤੀ ਆ ਅੱਜ ਉਹ ਕੰਮ ਕਰ ਰਹੀ ਆ ਜ਼ਮੀਨੀ ਲੈਵਲ ਤੇ ਹਰ ਚਾਹੇ ਭਾਜਪਾ ਦਾ ਕਾਉਂਸਲਰ ਆ ਚਾਹੇ ਕਾਂਗਰਸ ਦਾ ਕਾਉਂਸਲਰ ਆ ਸੱਤ ਚਾਹੇ ਸਾਡੀ ਆਪਣੀ ਪਾਰਟੀ ਦਾ ਚਾਹੇ ਕਾਲੀ ਦਲ ਦਾ ਕੰਮ ਕਰਨ ਦੇ ਵਿੱਚ ਸਾਡਾ ਕੋਈ ਕਿਸੇ ਦੇ ਨਾਲ ਵਿਤਕਰਾ ਨਹੀਂਗਾ ਕਿਉਂਕਿ ਲੁਧਿਆਣੇ ਦਾ ਵਿਕਾਸ ਹੈ ਇਹ ਲੁਧਿਆਣੇ ਦਾ ਸਾਫ਼ ਕਰਨਾ ਵਾ ਆਪਾਂ ਇਹ ਇਕੱਲਾ ਕਿਸੇ ਇਲਾਕੇ ਦਾ ਜਾਂ ਵਾਰਡ ਦਾ ਨਹੀਂ ਹੈਗਾ ਆਪਾਂ ਕੰਮ ਕਰਾਂਗੇ ਜੇ ਕੋਈ ਹੋਰ ਗੱਲ ਹੈ ਜੀ ਤਾਂ ਤੁਸੀਂ ਆਪ ਜਾਣਦੇ ਹੋ ਪ੍ਰੈਸ ਵਾਲੇ ਕਿ ਜਿਹੜੇ ਬੰਦੇ ਅੱਜ ਵੀ ਧਰਨੇ ਦੇ ਬੈਠੇ ਸੀਗੇ ਉਹਨਾਂ ਦੇ ਨਾਲ ਲਾਲੋ ਤੁਸੀਂ ਪਿਛਲੇ ਦਿਨੀ ਮੈਂ ਆਪਣੇ ਹਲਕੇ ਦੀ ਉਹ ਕਰਦਾ ਮੇਰੇ ਹਲਕਾ ਸੈਂਟਰ ਦੇ ਆ ਉਹਨਾਂ ਨੇ ਪਾਣੀ ਦੀ ਟੈਂਕੀ ਇੱਕ ਬਣਾਉਣੀ ਸੀ ਉਹ ਮੇਰੇ ਕੋਲ ਹਾਲਾਂਕਿ ਮੇਰ ਸਾਹ ਦੇ ਤਾਂ ਨਹੀਂ ਉਹ ਧਿਆਨ ਚ ਆਇਆ ਉਹ ਕੱਲਾ ਮੇਰੇ ਕੋਲ ਆਇਆ ਮੈਂ ਉਸ ਹਲਕੇ ਦਾ ਐਮਐਲਏ ਹੈਂ ਸੈਂਟਰ ਦਾ ਉਹ ਮੈਨੂੰ ਕਹਿੰਦੇ ਜੀ ਆ ਪਾਣੀ ਦੀ ਟੈਂਕੀ ਸਾਡੇ ਸੰਗ ਵਾਲੇ ਜਿਹੜੇ ਆ ਉਹ ਇੱਥੇ ਕਰਦੇ ਆ ਜੇ ਅੱਗੇ ਪਿੱਛੇ ਮੈਂ ਭਾਜਪਾ ਦੇ ਕਾਉਂਸਲਰ ਨੂੰ ਲੈ ਕੇ ਗਿਆ ਤੁਸੀਂ ਨੀਅਤ ਤੇ ਨੀਤੀ ਦੀ ਗੱਲ ਕਰਦੇ ਹੋ ਮੈਂ ਉਹਨੂੰ ਲੈ ਕੇ ਗਿਆ ਵੀ ਦੱਸੀ ਦੱਸੋ ਕਿੱਥੇ ਬਣਾਈਏ ਜਿੱਥੇ ਉਹਨਾਂ ਨੇ ਕਿਹਾ ਬੇਸ਼ੱਕ ਤੁਸੀਂ ਪੁੱਛ ਸਕਦੇ ਹੋ ਇਹ ਸਾਡੀ ਨੀਅਤ ਕਿਵੇਂ ਸ਼ੱਕ ਕੀਤਾ ਜਾ ਸਕਦਾ ਤੇ ਸਾਡੀ ਮਿਹਰ ਕਿਵੇਂ ਗਲਤ ਹੋ ਸਕਦੀ ਦੀ ਸਿੱਧੀ ਪਾਣੀ ਗੱਲ ਕਰਦੇ ਪਏ ਉਹ ਬੰਦੇ ਇਕੱਠੇ ਹੋਏ ਆ ਡਾਕਟਰ ਵਿਨੋਦ ਸਪੋਸ ਯਾਤੇ ਕਹੜੇ ਗੱਲ ਕੀ ਹੋ ਰਹੀ ਸੀ ਉਹ ਕਹਿੰਦੇ ਸੀ ਸ਼ਾਖਾ ਵਾਲੇ ਬੰਦੇ ਵਿਰੋਧ ਕਰਦੇ ਪਏ ਜਿੱਥੇ ਟੈਂਕੀ ਤੁਸੀਂ ਲਗਾਉਣਾ ਚਾਹਦੇ ਹੋ ਉਹ ਐਚਐਸਆਰ ਕੰਪਨੀ ਲਗਾਉਣਾ ਚਾਹਦੀ ਠੇਕੇਦਾਰ ਲੇਕਿਨ ਉਹ ਜਗ੍ਹਾ ਉਹ ਤੇ ਐਨਜੀਟੀ ਅਨਕ ਤਾੜਾ ਮਾਮਲਾ ਵੀ ਚੱਲਾ ਗਿਆ ਤੇ ਫੇਰ ਘਟਨੇ ਪਾਉਗੇ ਤੁਸੀਂ ਪਹਿਲਾਂ ਕਪੂਰ ਸਾਹਿਬ ਦੀ ਜੀ ਦੀ ਅੰਦੀ ਤੁਸੀਂ ਗੱਲ ਕਰਦੇ ਉਹ ਇੱਕ ਮੱਲਾ ਨਿਵਾਸੀ ਆ ਤੁਸੀਂ ਅਗਰ ਅੱਜ ਦੇ ਅੱਜ ਦੇ ਮੈਂ ਭਾਜਪਾ ਇੱਕ ਮੈਂ ਤੁਹਾਨੂੰ ਮੈਂ ਉਹਨਾਂ ਨਾਲ ਮੈਂ ਮੈਂ ਉਸ ਹਲਕੇ ਦਾ ਸੇਵਾਦਾਰ ਹਾਂ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਇਹ ਦੱਸਣਾ ਚਾਹਣਾ ਬਈ ਭਾਜਪਾ ਸਾਡੇ ਨਾਲ ਕਿਵੇਂ ਨੀਅਤ ਤੇ ਸ਼ੱਕ ਕਰ ਸਕਦੀ ਹੈ ਸਾਡੀ ਸਾਡੇ ਮੇਰ ਉਹਨਾਂ ਦੇ ਪ੍ਰਤੀ ਵੀ ਉਹੋ ਜਿਹਾ ਕੰਮ ਕਰ ਰਿਹਾ ਸਾਡੇ ਪ੍ਰਤੀ ਵੀ ਉਹੋ ਜਿਹਾ ਕੰਮ ਕਰ ਰਿਹਾ ਪੇਰੋਂ ਨਾ ਦਿਨiyet ਦੇ ਉੱਤੇ ਕਿਉਂ ਸ਼ਰਤ ਕੀਤਾ ਜਾ ਰਿਹਾ ਸਾਡੇ ਕੰਮ ਦੇਖੋ ਤੁਹਾਡੇ ਕੰਮ ਵਿੱਚ ਸ਼ਰਤ ਵੀ ਸੈਂਟਰ ਕਿੰਨਾ ਨਾ ਕੋਈ ਸ਼ਰਤ ਨਹੀਂ ਹੈ ਕਿਸੇ ਵੀ ਹਲਕੇ ਦੀ ਲਾਓ ਪਾ ਕੇ ਟੈਂਕੀ ਦਾ ਮਸਲਾ ਵੀ ਟੈਂਕੀ ਮੇਰੀ ਮੇਰੀ ਬੇਨਤੀ ਸੁਣ ਲਿਓ ਕਟਨੇ ਬੇਟ ਕਟਨੇ ਜੁੜੀ ਐ ਇੱਕ ਪੇਡ ਬਿਲਕੁਲ ਇੱਕ ਪੇਡ ਵਿੱਚ ਨਹੀਂ ਕੱਟਿਆ ਜਾਊਗਾ ਮੈਂ ਤੁਹਾਡੇ ਆ ਸਾਰੀ ਪ੍ਰੈਸ ਦੀ ਅੱਜ ਵਿੱਚ ਕਹਿ ਰਿਹਾ ਪਰ ਇਹ ਨਹੀਂ ਹੈਗਾ ਵੀ ਆਟਾ ਗੁੰਦੀ ਹਲਦੀ ਕਿਉਂ ਉਹ ਉਹ ਮਸਾਲ ਪਾਜ ਪਾ ਦੀ ਨਹੀਂ ਚੱਲੂਗੀ ਇਸ ਕੰਮ ਦੇ ਵਿੱਚ ਪਾਜ ਪਾ ਜਿਹੜਾ ਕੰਮ ਆ ਲੁਧਿਆਣੇ ਦਾ ਵਿਕਾਸ ਕਰਨਾ ਸਾਡੀ ਮੈਂ ਪਹਿਲਾਂ ਜਿਵੇਂ ਕਿਹਾ ਵਾ ਨੀਅਤ ਤੇ ਨੀਤੀ ਦੇ ਉੱਤੇ ਵਿੱਚ ਕੋਈ ਸ਼ੱਕ ਨਾ ਕਰੇ ਪਰ ਜਿਹੜੀ ਨੀਅਤ ਤੇ ਨੀਤੀ ਸਾਗੇ ਜੀ ਜਨਰਲ ਅਹਿਮਦ ਤੁਲਗਾਨੇ ਆ ਅੱਜ ਦੇ ਜੋ ਵੀ ਅੱਜ ਇਸ਼ੂ ਹੋਇਆ ਉਹਨੂੰ ਆਪਾਂ ਇੱਕ ਪੋਲਿਟੀਕਲ ਪ੍ਰੋਪਾਗੈਂਡਾ ਮੰਨ ਸਕਦੇ ਹਾਂ ਕਿਉਂਕਿ ਪੰਜ ਪਾਦੇ ਚ ਨਹੀਂ ਹੈ ਹੀ ਆ ਉਹ ਹਾਂਜੀ ਉਹ ਇੱਕ ਪੋਲਿਟিক্যাল ਪ੍ਰੋਪਾਗੈਂਡਾ ਨੂੰ ਆਪਾਂ ਮੰਨ ਲੈਂਦੇ ਨੇ ਲੇਕਿਨ ਪੂਰੇ ਪੰਜਾਬ ਦੇ ਵਿੱਚ ਆਪਦਾ ਵਿਰੋਧ ਹੋ ਰਿਹਾ ਉਹਦਾ ਕੀ ਰੀਜ਼ਨ ਹੈ ਉਹ ਨੂੰ ਕਿਸ ਤਰ੍ਹਾਂ ਦੇਖਦੇ ਹੋ ਕੋਵੀਤ ਹੋ ਰਿਹਾ ਜੀ ਹਾਂ ਜੀ ਕਿਸ ਚੀਜ਼ ਦੇ ਬਦੋ ਹਜ਼ੂਰ ਲਾਈਟ ਕੂਲਿੰਗ ਪਾਲਿਸੀ ਬਾਰੇ ਫਿਰ ਸਰ ਤੁਸੀਂ ਅਵੇਰ ਨਹੀਂ ਹੋ ਜਾ ਸਰ ਵੇਅਰ ਦੀ ਗੱਲ ਨਹੀਂ ਮੈਂ ਤਾਂ ਪੈਸਾ ਦੇ ਕੋਈ ਡਾਕੂਮੈਂਟਸ ਸਪਨਵੇ ਨੈਗੇਟਿਵ ਤੁਸੀਂ ਸਾਨੂੰ ਆਪਣਾ ਸਵਾਲ ਹੀ ਨਹੀਂ ਪੂਰਾ ਦੱਸਿਆ ਸੀ ਕਿਉਂ ਆਪਾਂ ਇਸ ਮੁੱਦੇ ਦੇ ਬਿਨਾਂ ਆਪਾਂ ਇਸ ਮੁੱਦੇ ਤੇ ਗੱਲ ਕਰ ਲਈਏ ਚੰਗੀ ਗੱਲ ਇੱਕ ਸਵਾਲ ਅੱਜ ਤੁਹਾਡੇ ਕਾਉਂਸਲਰ ਦੇ ਪਤੀ ਨੇ ਪਾਇਆ ਪੋਸਟ ਬਾਈ ਉਦੋਂ ਬਾਅਦ ਉਹਦਾ ਕੰਮ ਹੋਇਆ ਇੱਕ ਆਮ ਆਦਮੀ ਪਾਰਟੀ ਦੇ ਕੌਂਸਲਰ ਦੇ ਜਿਉਂ ਵੀ ਪੋਸਟ ਪਾਉਣੀ ਪੈ ਜੇ ਫੈਸਲਾ ਕੀ ਹੈ ਇਹਦੇ ਬਾਰੇ ਕੀ ਕਹਿਣਾ ਚਾਹਤ ਤੁਸੀਂ ਦੱਸ ਦਿਓ ਅੱਜ ਮਨੀਸ਼ਾ ਤੁਹਾਡੇ ਪਿੱਛੇ ਖੜੇ ਨੇ ਬੜਾ ਉਹ ਹੋਇਆ ਦੇਖ ਕੇ ਵੀ ਜੇ ਇਹਨਾਂ ਨੂੰ ਪੋਸਟਾਂ ਪਾਉਣੀਆਂ ਪੈ ਰਹੀਆਂ ਨੇ ਆਮ ਬੰਦੇ ਦਾ ਕੰਮ ਕਿਵੇਂ ਬਿਲਕੁਲ ਸੱਚੇ ਖੜੇ ਦੇਖੋ ਕਈ ਵਾਰ ਜਿਜਵਤੀ ਹੋ ਕੇ ਉਹ ਸਾਡੇ ਸਰੀਰ ਦਾ ਅੰਗ ਆ ਜੇ ਉਹਨੂੰ ਕੋਈ ਜੇ ਉਹਨੂੰ ਨਹੀਂ ਹੈ ਹੀ ਗੋਗੀ ਅੱਜ ਵੀ ਸਾਡੇ ਸਰੀਰ ਦਾ ਅੰਗ ਆ ਗੋਗੀ ਕੋਈ ਸਾਡਾ ਦੇਖੋ ਗੱਲ ਸੁਣੋ ਮੇਰੀ ਜज्ਬਾਤੀ ਸਾਡੇ ਚ ਕੰਮ ਕਰਨ ਦਾ ਜੋਸ਼ ਆ ਇਹਨੂੰ ਦਾ ਜੋਸ਼ ਕਹਿੰਦੇ ਆ ਇਹਦੇ ਵਿੱਚ ਹੀ ਜੋਸ਼ ਨਾਲ ਕੋਈ ਬੰਦਾ ਉਹਨਾਂ ਜਜ਼ਬਾਤਾ ਜੀ ਅਨਮੋਲ ਗੜਮਾਨ ਜੀ ਨੇ ਅਸਤੀਫਾ ਦੇਣ ਦੀ ਗੱਲ ਕਰਨ ਦੀ ਗੱਲ ਕਰਦੇ ਸੀ ਸਾਹਿਬ ਉਹਨਾਂ ਜਜ਼ਬਾਤਾ ਜੀ ਮੈਡਮ ਅਨਮੋਲ ਗੜਮਾਨ ਜੀ ਨੇ ਅਸਤੀਫਾ ਦਿੱਤਾ ਸੀ ਗੱਦੇ ਉਹਨਾਂ ਬਾਤ ਚ ਚਲੋ ਐਕਸੈਪਟ ਨਹੀਂ ਕੀਤਾ ਦੇਖੋ ਅੱਜ ਆਪਾਂ ਜਿਹੜੇ ਮੁੱਦੇ ਤੇ ਬੈਠੇ ਆ ਤੁਸੀਂ ਉਹ ਮੁੱਦਿਆਂ ਲਈ ਇੱਕ ਲਾਗ ਆਪਾਂ ਤੁਹਾਡੇ ਨਾਲ ਕਰ ਸਕਦੇ ਤੁਸੀਂ ਅੱਜ ਜਿਹੜਾ ਸਾਡੇ ਮੇਰ ਸਾਹਿਬ ਨਾਲ ਜੋ ਭਾਜਪਾ ਨੇ ਇੱਕ ਮੋਜਾ ਬਣਾ ਕੇ ਭਾਜਪਾ ਅੱਜ ਉੱਥੇ ਕਾਨੂੰਨੀ ਹਰਕਤ ਕੀਤੀ ਆ ਉਹ ਗਲਤ ਆ ਉਹਦੀ ਅਸੀਂ ਨਿੰਦਿਆ ਕਰਦੇ ਆ ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ ਹਰ ਐਮਐਲਏ ਹਰ ਲੁਧਿਆਣੇ ਦੇ ਮੇਰ ਅਸੀਂ ਸਾਰੇ ਹੀ ਲੁਧਿਆਣੇ ਦੇ ਵਿਕਾਸ ਲਈ 24 ਘੰਟੇ ਹਾਜ਼ਰ ਆ ਔਰ ਲੁਧਿਆਣੇ ਦੇ ਵਿਕਾਸ ਨੂੰ ਕਦੇ ਪਿੱਛੇ ਨਹੀਂ ਰਹਿਣ ਦਿੱਤਾ ਜਾਊਗਾ ਅਮਨੀਸ਼ਾ ਜੀ ਦੀ ਗੱਲ ਕੀਤੀ ਹੈ ਅਮਨੀਸ਼ਾ ਸਾਹਮਣੇ ਖੜੇ ਨੇ ਜਦੋਂ ਜਦੋਂ ਇਹਨਾਂ ਦਾ ਹੁਕਮ ਹੈ 1 ਮਿੰਟ ਚ ਪੁੱਛੋ ਨੀਸ਼ਾ ਜੀ ਉਹ ਬੱਚੇ ਜਰਾ ਇਹ ਕਰਨਾ ਕਿਉਂ ਤੈਨੂੰ ਓਹੋ ਯਾਰ ਮੈਂ ਹੀ ਜਿਵੇਂ ਪ੍ਰੈਸ਼ਰ ਸਾਹਿਬ ਨੇ ਕਿਹਾ ਕੋਈ ਜਜਵਾਦ ਚ ਆਪਾਂ ਤਾਂ ਜਦੋਂ ਵੀ ਕੋਈ ਗੱਲ ਹੁੰਦੀ ਹੈ ਨਾ ਜਦੋਂ ਫੋਨ ਆਉਂਦਾ ਹੈ ਤੇ 1 ਮਿੰਟ ਚ ਵੀ ਉਹ ਤਾਂ ਕਹਿੰਦਾ ਵੀ ਐਮਐਲਏ ਸਾਡੀ ਸੁਣਦੇ ਨੇ ਸਾਰੇ ਸੁਣਦੇ ਨੇ ਮੇਅਰ ਸਾਹਿਬ ਸੁਣਦੇ ਨੇ ਪਰ ਅਫਸਰ ਨਹੀਂ ਸੁਣਦੇ ਉਹ ਤਾਂ ਕਹਿੰਦਾ ਐਮਐਲਏ ਨਾਲ ਸਾਡੇ ਸਭ ਤੋਂ ਵਧੀਆ ਬੰਦੇ ਨੂੰ ਕਿਹਾ ਜਿਹੜਾ ਨਹੀਂ ਅਫਸਰ ਸੁਣੂਗਾ ਤੁਹਾਡੇ ਲਈ ਵੀ ਚਾਹੇ ਸਾਡਾ ਦਾ ਛੱਡੋ ਅਮਨੀਸ਼ਾ ਦਾ ਸਾਡੀ ਪਾਰਟੀ ਦਾ ਚਾਹੇ ਭਾਈਪਾ ਦਾ ਕਾਉਂਸਲਰ ਹੋਵੇ ਚਾਹੇ ਕਾਲੀਦਾਲ ਦਾ ਚਾਹੇ ਬੀਜੇਪੀ ਦਾ ਹਰ ਅਫਸਰ ਹਰ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ ਦੀ ਗਾਲ